ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਸ਼ੈਫ ਗੁਰਪ੍ਰੀਤ ਸਰਾਂ। ਅੱਜ ਲੈ ਕੇ ਆਇਆ ਮੈਂ ਤੁਹਾਡੇ ਲਈ ਟਮਾਟਰ soup ਦੀ ਰੈਸਪੀ। ਬਿਲਕੁਲ ਬਾਜ਼ਾਰ ਵਰਗਾ ਟਮਾਟਰ soup ਆ ਜਿਹੜਾ ਆਪਾਂ ਘਰ ਦੇ ਵਿੱਚ ਕਿਵੇਂ ਬਣਾ ਸਕਦੇ ਹਾਂ ਤੇ ਕਿਹੜੇ-ਕਿਹੜੇ ਸਮਾਨ ਦੀ ਜ਼ਰੂਰਤ ਆ। ਲਓ ਜੀ, ਫਿਰ ਕਰਦੇ ਹਾਂ ਆਪਾਂ ਰੈਸਪੀ ਨੂੰ ਸ਼ੁਰੂ।
Tomato soup ਬਣਾਉਣ ਦੇ ਲਈ ਆਪਾਂ ਲਏ ਪੰਜ ਸੌ ਗ੍ਰਾਮ ਟਮਾਟਰ। ਟਮਾਟਰ ਆ ਜਿਹੜੇ ਤੁਸੀਂ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਲੈਣੇ ਆ, ਤੇ ਇੱਕ ਤੁਸੀਂ ਧਿਆਨ ਕਰਨਾ ਵੀ ਟਮਾਟਰ ਆ ਜਿਹੜੇ ਆਪਣੇ ਰੈੱਡ ਕਲਰ ਦੇ ਹੋਣੇ ਚਾਹੀਦੇ ਆ, ਯਾਨੀ ਕਿ ਟਮਾਟਰ ਜਿਹੜੇ ਤੁਸੀਂ ਪੱਕੇ ਲੈਣੇ, ਕੱਚੇ ਟਮਾਟਰ ਨਹੀਂ ਹੋਣੇ ਚਾਹੀਦੇ ਤੁਹਾਡੇ soup ਦੇ ਲਈ। ਤੇ ਲਓ ਜੀ, ਟਮਾਟਰਾਂ ਦੀ ਕਰਾਂਗੇ ਹੁਣ ਆਪਾਂ ਕਟਿੰਗ। ਇੱਕ ਟਮਾਟਰ ਦੇ ਜਿਹੜੀ ਤੁਸੀਂ ਛੇ ਪੀਸ ਬਣਾ ਦੇਣੇ ਆ। ਇਸ ਤਰ੍ਹਾਂ ਤੁਸੀਂ ਥੋੜ੍ਹੇ ਲੰਮੇ ਲੰਮੇ ਕੱਟਣੇ ਟਮਾਟਰ। ਤਾਂ ਲਓ ਜੀ, ਟਮਾਟਰਾਂ ਦੀ ਜਿਹੜੀ ਆਪਾਂ ਕਟਿੰਗ ਕਰ ਲਈ ਹੈ, ਤੇ ਅੱਧਾ ਇੰਚ ਲਿਆ ਆਪਾਂ ਅਦਰਕ ਦਾ ਟੁਕੜਾ, ਤੇ ਅਦਰਕ ਦੇ ਟੁਕੜੇ ਨੂੰ ਤੁਸੀਂ ਥੋੜ੍ਹਾ ਜਿਹਾ ਬਰੀਕ ਕੱਟ ਕਰ ਦੇਣਾ। ਤਾਂ ਲਓ ਜੀ, ਅਦਰਕ ਦਾ ਟੁਕੜਾ ਵੀ ਆਪਾਂ ਜਿਹੜਾ ਕੱਟ ਕਰ ਦਿੱਤਾ ਹੋਇਆ। ਟਮਾਟਰਾਂ ਨੂੰ ਗਲਾਉਣ ਦੇ ਲਈ ਆਪਾਂ ਲਈ ਹੈ ਕੜਾਹੀ। ਕੜਾਹੀ ਦੇ ਵਿੱਚ ਪਾ ਲਾਂਗੇ ਆਪਾਂ ਟਮਾਟਰ, ਜਾਂ ਫਿਰ ਤੁਸੀਂ ਕੁੱਕਰ ਦੇ ਵਿੱਚ ਪਾ ਕੇ ਵੀ ਟਮਾਟਰਾਂ ਨੂੰ ਗਲਾ ਸਕਦੇ ਹੋ। ਕੁੱਕਰ ਦੀਆਂ ਜਿਹੜੀਆਂ ਤੁਸੀਂ ਦੋ ਸੀਟੀਆਂ ਮਰਾ ਲੈਣੀਆਂ ਤਾਂ ਟਮਾਟਰ ਜਿਹੜੇ ਤੁਹਾਡੇ ਚੰਗੀ ਤਰ੍ਹਾਂ ਗਲ ਜਾਣਗੇ। ਇੱਕ ਕੱਪ ਪਾਵਾਂਗੇ ਆਪਾਂ ਪਾਣੀ ਦਾ, ਅੱਧਾ ਚਮਚ ਪਾਵਾਂਗੇ ਆਪਾਂ ਨਮਕ ਦਾ। ਤਾਂ ਨਮਕ ਨੂੰ ਜਿਹੜਾ ਆਪਾਂ ਹਿਲਾ ਦਾਂਗੇ। ਕੜਾਹੀ ਤੁਸੀਂ ਉਹ ਲੈਣੀ ਹੈ ਜਿਹੜੀ ਤੁਹਾਡੀ ਉੱਪਰ ਤੋਂ ਕਵਰ ਹੁੰਦੀ ਹੋਵੇ। ਤਾਂ ਲਓ ਜੀ, ਨਮਕ ਨੂੰ ਜਿਹੜਾ ਆਪਾਂ ਪਾਣੀ ਦੇ ਵਿੱਚ ਮਿਕਸ ਕਰ ਦਿੱਤਾ ਹੋਇਆ। ਤਾਂ ਕੜਾਹੀ ਨੂੰ ਉੱਪਰ ਤੋਂ ਕਵਰ ਕਰਕੇ ਤਾਂ ਚੁੱਲ੍ਹੇ ਨੂੰ ਕਰ ਦਾਂਗੇ ਆਪਾਂ ਔਨ। ਤਾਂ ਪੰਜ ਤੋਂ ਸੱਤ ਮਿੰਟ ਕਰਾਂਗੇ ਆਪਾਂ ਇਹਦੀ ਵੇਟ। ਟਮਾਟਰਾਂ ਨੂੰ ਪੱਕਦੇ ਹੋਏ ਆਪਣੇ ਅੱਠ ਮਿੰਟ ਹੋ ਚੁੱਕੇ ਤੇ ਹੁਣ ਆਪਾਂ ਕਰਦੇ ਹਾਂ ਚੈੱਕ। ਤਾਂ ਲਓ ਜੀ, ਦੇਖ ਸਕਦੇ ਹੋ ਤੁਸੀਂ ਟਮਾਟਰਾਂ ਦਾ ਜਿਹੜਾ ਛਿਲਕਾ ਪੂਰੀ ਤਰ੍ਹਾਂ ਅਲੱਗ ਹੋ ਚੁੱਕਿਆ। ਤਾਂ ਚੁੱਲ੍ਹੇ ਨੂੰ ਕਰ ਦਾਂਗੇ ਹੁਣ ਆਪਾਂ ਬੰਦ। ਤਾਂ ਕੜਾਹੀ ਨੂੰ ਲਾ ਲੈਂਦੇ ਹਾਂ ਹੁਣ ਆਪਾਂ ਥੱਲੇ। ਟਮਾਟਰਾਂ ਨੂੰ ਆਪਾਂ ਪੰਜ ਤੋਂ ਸੱਤ ਮਿੰਟ ਤੱਕ ਠੰਡੇ ਕਰਨਾ ਪਹਿਲਾਂ, ਨਾਲ ਦੀ ਨਾਲ ਨਹੀਂ ਤੁਸੀਂ ਇਹਨਾਂ ਦੀ ਪੇਸਟ ਬਣਾਉਣੀ ਗੀ, ਠੰਡੇ ਕਰਕੇ ਹੀ ਪੇਸਟ ਬਣਾਉਣੀ ਹੈ। ਇਸ ਤਰ੍ਹਾਂ ਤੁਸੀਂ ਹਿਲਾ ਕੇ ਇਹਨਾਂ ਨੂੰ ਠੰਡੇ ਕਰ ਲੈਣਾ। ਤਾਂ ਲਓ ਜੀ, ਪੰਜ ਤੋਂ ਸੱਤ ਮਿੰਟ ਹੋ ਚੁੱਕੇ ਆ, ਟਮਾਟਰ ਜਿਹੜੇ ਆਪਣੇ ਥੋੜ੍ਹੇ ਜਿਹੇ ਠੰਡੇ ਹੋ ਗਏ ਆ। ਤਾਂ ਹੁਣ ਆਪਾਂ ਜਿਹੜੀ ਇਹਨਾਂ ਦੀ ਬਣਾ ਲਾਂਗੇ ਪੇਸਟ। ਤਾਂ ਪਾਣੀ ਜਿਹੜਾ ਆਪਾਂ ਵਿੱਚ ਪਾਇਆ ਹੋਇਆ, ਪਾਣੀ ਨੂੰ ਤੁਸੀਂ ਨਾਲ ਹੀ ਪਾਉਣਾ, ਫੇਰ ਹੀ ਇਹ ਜਿਹੜੀ ਇਹਨਾਂ ਦੀ ਪੇਸਟ ਬਣੂਗੀ। ਤਾਂ ਇਸ ਤਰ੍ਹਾਂ ਜਿਹੜੀ ਤੁਸੀਂ ਇਹਦੀ ਪੇਸਟ ਬਣਾ ਲੈਣੀ ਆ। ਹੁਣ ਜਿਹੜੀ ਆਪਾਂ ਟਮਾਟਰਾਂ ਦੀ ਪੇਸਟ ਬਣਾਈ ਹੋਈ ਹੈ ਤਾਂ ਉਹਨੂੰ ਆਪਾਂ ਹੁਣ ਛਾਣ ਲਾਂਗੇ। ਤਾਂ ਇਸ ਤਰ੍ਹਾਂ ਤੁਸੀਂ ਮੋਟੀ ਛਾਣਨੀ ਲੈਣੀ ਹੈ। ਤਾਂ ਇਸ ਤਰ੍ਹਾਂ ਤੁਸੀਂ ਇਹਨੂੰ ਚਮਚ ਦੇ ਨਾਲ ਹਿਲਾਉਂਦੇ ਰਹਿਣਾ, ਜੋ ਵੀ ਟਮਾਟਰ ਦੇ ਬੀਜ ਆ ਜਾਂ ਛਿਲਕੇ ਆ ਉਹ ਅਲੱਗ ਹੋ ਜਾਣਗੇ।
ਟਮਾਟਰਾਂ ਦੇ ਛਿਲਕੇ ਤੇ ਬੀਜ ਆ ਜਿਹੜੇ ਆਪਣੇ ਅਲੱਗ ਹੋ ਚੁੱਕੇ ਆ, ਤੇ ਜਿੰਨਾ ਵੀ ਟਮਾਟਰਾਂ ਦਾ soup ਸੀ ਉਹ ਸਾਰਾ ਨਿਕਲ ਚੁੱਕਿਆ। ਤੇ ਥੱਲੜੀ ਸਾਈਡ ਤੋਂ ਤੁਸੀਂ ਛਾਨਣੀ ਨੂੰ ਵੀ ਸਾਫ਼ ਕਰ ਲੈਣਾ। soup ਬਣਾਉਣ ਦੇ ਲਈ ਲਵਾਂਗੇ ਆਪਾਂ ਪੈਨ ਤੇ ਚੁੱਲ੍ਹੇ ਨੂੰ ਕਰ ਲਾਂਗੇ ਔਨ। ਤੇ ਇੱਕ ਚਮਚ ਪਾਵਾਂਗੇ ਆਪਾਂ ਦੇਸੀ ਘੀ ਦਾ, ਜਾਂ ਫਿਰ ਤੁਸੀਂ ਬਟਰ ਪਾ ਲੈਣਾ। ਤਾਂ ਘੀ ਨੂੰ ਹੋਣ ਦਿੰਦੇ ਆਪਾਂ ਮੈਲਟ। ਘਿਓ ਆ ਜਿਹੜਾ ਆਪਣਾ ਮੈਲਟ ਹੋ ਚੁੱਕਿਆ। ਤੇ ਹੁਣ ਪਾਵਾਂਗੇ ਆਪਾਂ ਛੋਟਾ ਜਿਹਾ ਦਾਲਚੀਨੀ ਦਾ ਟੁਕੜਾ, ਤਾਂ ਦੋ ਪਾ ਲੈਣੇ ਆ ਤੁਸੀਂ ਲੌਂਗ, ਇੱਕ ਪਾਵਾਂਗੇ ਆਪਾਂ ਤੇਜ ਪੱਤਾ। ਤਾਂ ਇਹਨਾਂ ਦਾ ਆਪਾਂ ਕੱਢਾਂਗੇ ਥੋੜ੍ਹਾ ਜਿਹਾ ਫਲੇਵਰ। ਘਿਓ ਦੇ ਵਿੱਚ ਜਿਹੜਾ ਆਪਣਾ ਫਲੇਵਰ ਆ ਜੇ ਤੇਜ ਪੱਤੇ ਦਾ ਤੇ ਲੌਂਗ ਦਾ ਤੇ ਦਾਲਚੀਨੀ ਦੇ ਟੁਕੜੇ ਦਾ। ਇੱਕ ਤੋਂ ਡੇਢ ਮਿੰਟ ਜਿਹੜਾ ਆਪਾਂ ਰੋਸਟ ਕੀਤਾ ਇਹਨਾਂ ਨੂੰ। ਤਾਂ ਹੁਣ ਆਪਾਂ ਪਾ ਲਾਂਗੇ ਟਮਾਟਰ ਜਿਹੜੇ ਆਪਾਂ ਛਾਣ ਕੇ ਰੱਖੇ ਹੋਏ ਆ। ਤਾਂ ਚੁੱਲ੍ਹੇ ਦਾ ਟੈਂਪਰੇਚਰ ਆ ਜਿਹੜਾ ਆਪਾਂ ਹੁਣ ਥੋੜ੍ਹਾ ਜਿਹਾ ਕਰ ਲਾਂਗੇ ਲੋ। ਅੱਧਾ ਕੱਪ ਪਾਵਾਂਗੇ ਆਪਾਂ ਪਾਣੀ ਦਾ। ਤਾਂ ਪਾਣੀ ਪਾ ਕੇ ਤੁਸੀਂ ਇਹਨੂੰ ਹਿਲਾ ਲੈਣਾ। ਤਾਂ ਤੁਸੀਂ ਇਹਦੀ ਥਿਕਨੈਸ ਚੈੱਕ ਕਰਨੀ ਆ ਵੀ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਗਾੜ੍ਹਾ ਵੀ ਨਹੀਂ ਹੋਣਾ ਚਾਹੀਦਾ। ਤਾਂ ਜੇਕਰ ਤੁਸੀਂ ਬਿਲਕੁਲ ਬਾਜ਼ਾਰ ਵਰਗਾ ਬਣਾਉਣਾ ਤਾਂ ਫਿਰ ਜਿਹੜਾ ਆਪਾਂ ਨੂੰ ਇਹਦੇ ਵਿੱਚ ਇੱਕ ਚਮਚ ਜਿਹੜਾ ਕੋਰਨ ਫਲੋਰ ਪਾਉਣਾ ਪੈਣਾ। ਤਾਂ ਫਿਰ ਜਿਹੜੀ ਇਹਦੀ ਥਿਕਨੈਸ ਆ ਬਿਲਕੁਲ ਬਾਜ਼ਾਰ ਵਰਗੀ ਬਣੂਗੀ, ਜਿੱਦਾਂ ਦਾ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦਾ। ਹੁਣ ਪਾਵਾਂਗੇ ਆਪਾਂ ਅੱਧਾ ਚਮਚ ਨਮਕ ਦਾ, ਅੱਧਾ ਚਮਚ ਜਿਹੜਾ ਆਪਾਂ ਪਹਿਲਾਂ ਪਾਇਆ ਹੋਇਆ ਸੀਗਾ। ਨਮਕ ਆ ਜਿਹੜਾ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ। ਤਾਂ ਨਮਕ ਨੂੰ ਜਿਹੜਾ ਆਪਾਂ ਮਿਕਸ ਕਰ ਲਾਂਗੇ। ਅੱਧਾ ਚਮਚ ਪਾਵਾਂਗੇ ਆਪਾਂ ਕਾਲੀ ਮਿਰਚ ਪਾਊਡਰ। ਕਾਲੀ ਮਿਰਚ ਪਾਊਡਰ ਪਾਉਣ ਦੇ ਨਾਲ ਜਿਹੜਾ ਇਹਦਾ ਫਲੇਵਰ ਆ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਊਗਾ। ਤਾਂ ਕਾਲੀ ਮਿਰਚ ਨੂੰ ਵੀ ਜਿਹੜਾ ਆਪਾਂ ਮਿਕਸ ਕਰ ਲਾਂਗੇ। soup ਦੇ ਵਿੱਚ ਤੁਸੀਂ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਪਾਉਣਾ ਹੈਗਾ, ਸਿਰਫ ਤੁਸੀਂ ਇਹਨੂੰ ਤਿੰਨ ਤੋਂ ਚਾਰ ਮਿੰਟ ਤੱਕ ਪਕਾਉਣਾ ਹੀ ਆ। ਤੇ ਬਾਜ਼ਾਰ ਨਾਲੋਂ ਵੀ ਹੈਲਦੀ ਹੈ ਜਿਹੜਾ ਆਪਣਾ soup ਬਣੂਗਾ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣੂਗਾ। ਤੇ ਕੋਈ ਵੀ ਚੀਜ਼ ਆ ਤੁਸੀਂ ਜਿਹੜੀ ਘਰੇ ਬਣਾ ਕੇ ਖਾਓ, ਬਾਜ਼ਾਰ ਵਾਲੀ ਚੀਜ਼ਾਂ ਦਾ ਤੁਹਾਨੂੰ ਪਤਾ ਹੀ ਹੈ ਕੀ ਮਿਲਦਾ। ਬਾਜ਼ਾਰ ਦੇ ਵਿੱਚੋਂ soup ਦੇ ਨਾਂ 'ਤੇ ਆਪਾਂ ਨੂੰ ਪਾਣੀ ਦਿੱਤਾ ਜਾਂਦਾ, ਜ਼ਿਆਦਾਤਰ ਜਿਹੜਾ ਉਹਦੇ ਵਿੱਚ ਫੂਡ ਕਲਰ ਹੁੰਦਾ ਤੇ ਕੋਰਨ ਫਲੋਰ ਹੁੰਦਾ, ਇਸ ਤੋਂ ਇਲਾਵਾ ਉਹਦੇ ਵਿੱਚ ਕੁਝ ਨਹੀਂ ਹੁੰਦਾ ਗਾ। ਤਾਂ ਹੁਣ ਇਹਨੂੰ ਆਪਾਂ ਤਿੰਨ ਤੋਂ ਚਾਰ ਮਿੰਟ ਪਕਾ ਲਾਂਗੇ। ਹੁਣ ਆਪਾਂ ਪਾਵਾਂਗੇ ਇਹ 'ਚ ਥੋੜ੍ਹਾ ਜਿਹਾ ਫੂਡ ਕਲਰ, ਜਾਣੀ ਕਿ ਥੋੜ੍ਹਾ ਜਿਹਾ ਆਪਾਂ ਨੂੰ ਰੈੱਡ ਦਿਖੇ ਜਿੱਦਾਂ ਦਾ ਬਾਜ਼ਾਰ ਦੇ ਵਿੱਚੋਂ ਮਿਲਦਾ। ਬਸ ਦੋ ਕੁ ਚੁਟਕੀਆਂ ਹੀ ਤੁਸੀਂ ਪਾਉਣਾ ਫੂਡ ਕਲਰ, ਇਸ ਤੋਂ ਜ਼ਿਆਦਾ ਨਹੀਂ ਪਾਉਣਾ ਹੈਗਾ। ਤਾਂ ਲਓ ਜੀ, ਦੇਖ ਸਕਦੇ ਹੋ ਤੁਸੀਂ soup ਆ ਜਿਹੜਾ ਆਪਣਾ ਰੈੱਡ ਹੋ ਚੁੱਕਿਆ।
soup ਨੂੰ ਪੱਕਦੇ ਹੋਏ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਆ ਤੇ ਥਿਕਨੈਸ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ। ਤਾਂ ਇਸ ਤੋਂ ਜ਼ਿਆਦਾ ਆਪਾਂ ਇਹਨੂੰ ਗਾੜਾ ਨਹੀਂ ਕਰਨਾਗਾ। ਤੇ ਚੁੱਲ੍ਹੇ ਨੂੰ ਕਰ ਦਿੰਦੇ ਹਾਂ ਹੁਣ ਆਪਾਂ ਬੰਦ। ਤਾਂ ਲਓ ਜੀ, ਕਰੋ ਲੁੱਕ ਚੈੱਕ। soup ਆ ਜਿਹੜਾ ਆਪਣਾ ਬਣ ਕੇ ਹੋ ਚੁੱਕਿਆ ਤਿਆਰ ਤੇ ਥਿਕਨੈਸ ਚੈੱਕ ਕਰੋ ਤੁਸੀਂ ਇਹਦੀ, ਬਿਨਾਂ ਕੋਰਨ ਫਲੋਰ ਪਾਉਣ ਤੋਂ ਐਡੀ ਵਧੀਆ ਥਿਕਨੈਸ ਆਈ ਹੈ ਆਪਣੀ। ਤੇ tomato ਦਾ soup ਆ ਜਿਹੜਾ ਆਪਣੀ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ। ਤਾਂ ਤੁਸੀਂ ਜਿਹੜਾ ਇਹਨੂੰ ਆਪਣੇ ਘਰ ਦੇ ਵਿੱਚ ਇੱਕ ਵਾਰੀ ਟਰਾਈ ਜ਼ਰੂਰ ਕਰਨਾ, ਤਾਂ ਤੁਹਾਡੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗਾ। ਤਾਂ ਹੁਣ ਕਰਦੇ ਹਾਂ ਆਪਾਂ ਇਹਨੂੰ ਸਰਵ। ਤਾਂ ਹੁਣ ਆਪਾਂ ਕਰਾਂਗੇ ਇਹਦੀ ਗਾਰਨਿਸ਼ ਫਰੈਸ਼ ਕਰੀਮ ਦੇ ਨਾਲ। ਤਾਂ ਇਸ ਤਰ੍ਹਾਂ ਤੁਸੀਂ ਇਹਦੇ ਉੱਪਰ ਫਰੈਸ਼ ਕਰੀਮ ਪਾ ਦੇਣੀ ਹੈ। ਤਾਂ ਹੁਣ ਜਿਹੜੀ ਆਪਾਂ ਉੱਪਰ ਤੋਂ ਧਨੀਏ ਦੇ ਨਾਲ ਗਾਰਨਿਸ਼ ਕਰ ਦਾਂਗੇ ਇਹਦੀ। ਤਾਂ ਲਓ ਜੀ, ਕਰੋ ਲੁੱਕ ਚੈੱਕ। soup ਆ ਜਿਹੜਾ ਆਪਣਾ ਸਰਵ ਲਈ ਰੈਡੀ ਆ। ਤਾਂ ਤੁਸੀਂ ਮੇਰੀ ਇਸ ਰੈਸਪੀ ਨੂੰ ਆਪਣੇ ਘਰ ਦੇ ਵਿੱਚ ਇੱਕ ਵਾਰੀ ਟਰਾਈ ਜ਼ਰੂਰ ਕਰਨਾ ਤੇ ਕਮੈਂਟ ਦੇ ਵਿੱਚ ਦੱਸਣਾ ਵੀ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਲੱਗੀ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਫਿਰ ਆਪਾਂ ਤੁਹਾਨੂੰ ਕਿਸੇ ਨਵੀਂ ਰੈਸਪੀ ਦੇ ਨਾਲ। ਵੀਡੀਓ ਵੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।